ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਬਹੁਤ ਹੀ ਜ਼ਿਆਦਾ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਅੱਜ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ ਹੈਗਾ ਹੈ ਚੌਥਾ ਚੌਥਾ ਦਿਨ ਅੱਜ ਆਪਣਾ। ਤੇ ਅੱਜ ਆਪਾਂ ਚੌਥੇ ਦਿਨ ਵਿੱਚ ਕੀ ਕਰਨਾ, ਮੈਂ ਤੁਹਾਨੂੰ ਉਹ ਦੱਸੂੰਗੀ। ਬਹੁਤ ਹੀ ਸਿੰਪਲ ਜਿਹੇ ਇੰਗਰੀਡੀਐਂਟ ਆਪਣੇ ਘਰ 'ਚ ਹੀ ਮਿਲ ਜਾਣਗੇ, ਠੀਕ ਹੈ ਜੀ, ਤੇ ਤੁਸੀਂ ਈਜ਼ੀਲੀ ਇਹਨੂੰ ਬਣਾ ਸਕਦੇ ਹੋ। ਤੇ ਅੱਜ ਆਪਾਂ ਇੱਕ ਟੋਨਰ ਪ੍ਰਿਪੇਅਰ ਕਰਨਾ ਹੈ, ਠੀਕ ਹੈ, ਮੈਜੀਕਲ ਟੋਨਰ ਹੈ, ਠੀਕ ਹੈ ਜੀ। ਆਹ ਵਾਲਾ ਆਪਾਂ ਟੋਨਰ ਪ੍ਰਿਪੇਅਰ ਕਰਨਾ ਹੈ, ਠੀਕ ਹੈ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਤਿਆਰ ਹੋ ਜਾਊਗਾ, ਠੀਕ ਹੈ। ਤੇ ਇਹ ਆਪਣੇ ਨਾ ਸਿਰਫ ਆਪਣੇ ਆਪਣੇ ਵਾਲਾਂ ਨੂੰ ਹੇਅਰ ਗਰੋਥ ਦਊਗਾ, ਆਪਣੇ ਵਾਲਾਂ ਨੂੰ ਮੋਟਾ ਵੀ ਕਰੂਗਾ, ਠੀਕ ਹੈ। ਇਹਦੇ ਵਿੱਚ ਮੈਂ ਦੋ ਇੰਗਰੀਡੀਐਂਟ ਯੂਜ਼ ਕੀਤੇ ਹਨ ਤੇ ਬਹੁਤ ਹੀ ਨੈਚੁਰਲ ਇੰਗਰੀਡੀਐਂਟ ਹਨ, ਠੀਕ ਹੈ। ਤੇ ਇਹਨੂੰ ਇਹ ਜਿਹੜਾ ਆਪਾਂ ਟੋਨਰ ਆਪਾਂ ਬਣਾਇਆ ਹੈ, ਇਹਨੂੰ ਆਪਾਂ ਸਿਰ ਤੇ ਲਗਾਉਣ ਦੇ ਨਾਲ ਨਾਲ ਆਪਾਂ ਕੰਜ਼ਿਊਮ ਵੀ ਕਰ ਸਕਦੇ ਹਾਂ। ਮੈਂ ਤੁਹਾਨੂੰ ਸਾਈਡ ਤੇ ਦਿਖਾ ਦਿੰਦੀ ਹਾਂ। ਥੋੜ੍ਹਾ ਜਿਹਾ ਟੋਨਰ ਬਾਕੀ ਸਾਰਾ ਮੈਂ ਇਹ 'ਚ ਐਡ ਕਰ ਲਿਆ ਸੀ, ਥੋੜ੍ਹਾ ਜਿਹਾ ਟੋਨਰ ਬਚ ਗਿਆ ਸੀ ਤੇ ਉਹ ਮੈਂ ਪੀ ਲਿਆ। ਇੱਕ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਸ਼ੋਟਸ ਪੀਂਦੇ ਹਾਂ, ਹਨਾ, ਤੇ ਉਹਨਾਂ ਕੁ ਦੋ ਤਿੰਨ ਕੁ ਚਮਚ ਬਚ ਗਏ ਸੀਗੇ ਤੇ ਉਹ ਮੈਂ ਪੀ ਲਿਆ ਤੇ ਬਹੁਤ ਹੀ ਵਧੀਆ ਟੇਸਟ ਸੀਗਾ ਉਹਦਾ, ਖੱਟਾ ਜਿਹਾ ਸੀਗਾ ਥੋੜ੍ਹਾ ਜਿਹਾ, ਠੀਕ ਹੈ। ਤੇ ਬਹੁਤ ਹੀ ਇਨਫੋਰਮੇਟਿਵ ਵੀਡੀਓ ਹੋਣ ਵਾਲੀ ਹੈ। ਆਪਾਂ ਲਗਾਓ ਵੀ ਤੇ ਉਹਨੂੰ ਉੱਪਰੋਂ ਪੀਓ ਵੀ, ਤਾਂ ਕਿ ਇੰਟਰਨਲ ਵੀ ਆਪਾਂ ਨੂੰ ਹੇਅਰ ਗਰੋਥ ਨੂੰ ਜਿਹੜੀ ਆਪਣੀ ਨੂੰ ਬਹੁਤ ਹੀ ਵਧੀਆ ਮਤਲਬ ਬੂਸਟ ਮਿਲੇ ਹੇਅਰ ਗਰੋਥ ਨੂੰ, ਠੀਕ ਹੈ ਜੀ। ਅੰਦਰੋਂ ਵੀ ਐਵੇਂ ਦੇ ਉਹ ਗੁਣ ਆਪਾਂ ਨੂੰ ਮਿਲਣ ਕਿ ਅੰਦਰੋਂ ਹੀ ਆਪਣੀ ਹੇਅਰ ਗਰੋਥ ਬੂਸਟ ਹੋਵੇ, ਤੇ ਬਾਹਰੋਂ ਤਾਂ ਆਪਾਂ ਇਹ ਲਗਾ ਹੀ ਰਹੇ ਹਾਂ, ਠੀਕ ਹੈ ਜੀ। ਬਹੁਤ ਹੀ ਵਧੀਆ ਵੀਡੀਓ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਠੀਕ ਹੈ ਜੀ। ਮੇਰੇ ਨਾਲ ਜੁੜੋ ਤੇ ਬਹੁਤ ਵਧੀਆ ਹੇਅਰ ਕੇਅਰ ਦੇ ਮੈਂ ਇੱਥੇ ਵੀਡੀਓਜ਼ ਲੈ ਕੇ ਆਉਂਦੀ ਹਾਂ ਤੁਹਾਡੇ ਲਈ, ਠੀਕ ਹੈ। ਤੁਹਾਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲੂਗੇ ਤੇ ਉਹਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਨਾ ਹੈਗਾ ਜੀ, ਸਿੱਧਾ ਦੇਖ ਲੈਂਦੇ ਹਾਂ ਇਹਨੂੰ ਕਿਵੇਂ ਬਣਾਉਣਾ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ। ਆਪਾਂ ਦੇਖੋ ਜੀ, ਇੱਕ ਪਤੀਲਾ ਲੈ ਲਓ, ਕੋਈ ਵੀ ਲੈ ਲਓ ਤੁਸੀਂ, ਹੈ ਨਾ। ਉਹਦੇ 'ਚ ਆਪਾਂ ਇੱਕ ਗਲਾਸ ਪਾਣੀ ਲੈ ਲਿਆ, ਠੀਕ ਹੈ। ਤੇ ਇੱਕ ਗਲਾਸ ਪਾਣੀ ਆਪਾਂ ਲੈ ਲਿਆ, ਉਹਨੂੰ ਥੋੜ੍ਹਾ ਜਿਹਾ ਬੋਇਲ ਆਉਣ ਦਿਓ। ਤੇ ਆਪਾਂ ਨੂੰ ਚਾਹੀਦੇ ਨੇ ਦੋ ਆਮਲੇ, ਠੀਕ ਹੈ ਜੀ। ਦੋ ਆਮਲੇ ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ। ਦੋ ਆਮਲੇ ਨੂੰ ਆਪਾਂ ਕੱਦੂਕਸ਼ ਕਰ ਲੈਣਾ ਹੈ, ਠੀਕ ਹੈ। ਚਾਹੋ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਕੱਦੂਕਸ਼ ਕਰਕੇ ਬੈਟਰ ਰਿਜ਼ਲਟ ਮਿਲੂਗਾ, ਹਨਾ। ਮਤਲਬ ਉਹਦਾ ਜਿਹੜਾ ਪੂਰਾ ਆਮਲੇ ਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰਕੇ ਆਪਾਂ, ਦੋ ਆਮਲੇ ਬਹੁਤ ਨੇ, ਠੀਕ ਹੈ ਜੀ, ਆਪਾਂ ਉਹ ਲੈ ਲੈਣੇ ਆ, ਉਹਨੂੰ ਕੱਦੂਕਸ਼ ਕਰਕੇ ਪਾ ਲੈਣਾ। ਜਿਹੜੀ ਇਹਦੀ ਗੁਠਲੀ ਵੀ ਨਿਕਲਦੀ ਆ, ਉਹ ਵੀ ਆਪਾਂ ਪਾਣੀ ਵਿੱਚ ਹੀ ਐਡ ਕਰ ਦੇਣੀ ਆ, ਠੀਕ ਹੈ, ਤਾਂ ਕਿ ਮਤਲਬ ਸਾਰੇ ਆਮਲੇ ਦੇ ਗੁਣ ਆਪਣੇ ਇਹ ਪਾਣੀ ਵਿੱਚ, ਨੋਰਮਲ ਜਿਹੜਾ ਆਪਣਾ ਪਾਣੀ ਆ ਉਹਦੇ ਵਿੱਚ ਆ ਜਾਣ, ਠੀਕ ਹੈ। ਤੇ ਕੜੀ ਪੱਤਾ ਵੈਸੇ ਤਾਂ ਈਜ਼ੀਲੀ ਮਿਲ ਜਾਊਗਾ, ਜੇ ਤੁਹਾਨੂੰ ਇਸ ਟਾਈਮ ਮਿਲਦਾ ਹੈ, ਜੇ ਤੁਸੀਂ ਇਹ ਰੈਮੇਡੀ ਪ੍ਰਿਪੇਅਰ ਕਰ ਰਹੇ ਹੋ ਤਾਂ ਕੜੀ ਪੱਤੇ ਦੇ ਤਿੰਨ ਤੋਂ ਚਾਰ ਪੱਤੇ, ਪੰਜ ਪੱਤੇ ਲੈ ਕੇ ਉਹ 'ਚ ਧੋ ਕੇ ਐਡ ਕਰ ਦਿਓ, ਠੀਕ ਹੈ ਜੀ। ਆਮਲੇ ਨੂੰ ਵੀ ਪਹਿਲਾਂ ਧੋ ਲਿਓ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦਾ ਬੋਇਲ ਆਉਣ ਦੇਣਾ ਹੈ। ਜਦੋਂ ਇੱਕ ਗਲਾਸ ਦਾ ਇੱਕ ਚੌਥਾਈ ਘਟ ਗਿਆ, ਠੀਕ ਹੈ, ਮਤਲਬ ਇੱਕ ਚੌਥਾਈ ਘਟ ਗਿਆ, ਮਤਲਬ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਬਚ ਗਿਆ, ਤਾਂ ਆਪਾਂ ਇਹਨੂੰ ਥੱਲੇ ਉਤਾਰ ਲੈਣਾ ਹੈ, ਠੀਕ ਹੈ। ਠੰਡਾ ਹੋਣ ਦੇਣਾ ਹੈ, ਸਟ੍ਰੇਨ ਕਰ ਲੈਣਾ, ਠੀਕ ਹੈ। ਠੰਡਾ ਹੋਣ ਤੋਂ ਬਾਅਦ ਆਪਾਂ ਐਵੇਂ ਦੀ ਸਪਰੇਅ ਬੋਟਲ 'ਚ ਐਡ ਕਰ ਲੈਣਾ ਹੈ, ਠੀਕ ਹੈ। ਤੇ ਜਿਹੜਾ ਬਚ ਗਿਆ ਉਹਨੂੰ ਆਪਾਂ ਕੰਜ਼ਿਊਮ ਕਰ ਲੈਣਾ, ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਹੈ, ਹਨਾ। ਬਹੁਤ ਹੀ ਵਧੀਆ ਇਹਦੇ ਰਿਜ਼ਲਟ ਮਿਲਣ। ਸਿੰਪਲ ਜਿਹੀ ਰੈਮੇਡੀ ਹੈ। ਤੁਸੀਂ ਇਹਨੂੰ ਹੁਣ ਇਹ ਬਚ ਗਿਆ, ਠੀਕ ਹੈ, ਚਾਹੋ ਤਾਂ ਤੁਸੀਂ ਇਹਨੂੰ ਆਪਣੇ ਸ਼ੈਂਪੂ ਵਿੱਚ ਡਾਈਲਿਊਟ ਕਰਕੇ ਵੀ ਮਤਲਬ ਆਪਣਾ ਹੇਅਰ ਵਾਸ਼ ਕਰ ਸਕਦੇ ਹੋ, ਪਰ ਆਪਾਂ ਨੂੰ ਇਹ ਟੋਨਰ ਲਗਾਉਣ ਤੋਂ ਬਾਅਦ ਸ਼ੈਂਪੂ ਕਰਨ ਦੀ ਲੋੜ ਨਹੀਂ ਹੈਗੀ। ਮੈਂ ਲਗਾਇਆ ਹੋਇਆ ਹੁਣ, ਪਰ ਸ਼ੈਂਪੂ ਸ਼ੈਂਪੂ ਕਰਨ ਦੀ ਅੱਜ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਤੇ ਆਪਾਂ ਇਹਨੂੰ ਪੰਦਰਾਂ ਦਿਨ ਲਈ ਆਪਾਂ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹਾਂ। ਡੇਲੀ ਯੂਜ਼ ਕਰੋ, ਠੀਕ ਹੈ ਨਾ, ਉਹ ਆਪਣਾ ਉਹੀ ਤਿੰਨ ਚਾਰ ਦਿਨਾਂ ਬਾਅਦ, ਬਟ ਇਹਨੂੰ ਡੇਲੀ ਯੂਜ਼ ਕਰੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ। ਪੀਓ ਵੀ ਤੇ ਲਗਾਓ ਵੀ, ਠੀਕ ਹੈ।
ਤੇ ਚੰਗੀ ਤਰ੍ਹਾਂ ਆਪਾਂ ਲਗਾ ਲੈਣਾ। ਮੈਂ ਸਾਈਡ ਤੇ ਤੁਹਾਨੂੰ ਦਿਖਾਈ ਰਹੀ ਹਾਂ, ਠੀਕ ਹੈ। ਚੰਗੀ ਤਰ੍ਹਾਂ ਸਕੈਲਪ ਤੇ ਲਗਾਉਣਾ, ਲੈਂਥ ਤੇ ਵੀ ਲਗਾਓ, ਠੀਕ ਹੈ। ਓਵਰਆਲ ਮਤਲਬ ਆਪਣੇ ਸਾਰੇ ਵਾਲਾਂ 'ਚ ਲਗਾ ਲਓ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲਓ, ਠੀਕ ਹੈ। ਅੱਜ ਕੱਲ੍ਹ ਮਸਾਜਰ ਵੀ ਬੜੇ ਚੱਲ ਰਹੇ ਨੇ ਸਿਰ ਤੇ ਕਰਨ ਵਾਲੇ, ਪਰ ਜਿਹੜਾ ਆਹ ਉਂਗਲੀਆਂ ਕੰਮ ਕਰਨਗੀਆਂ ਨਾ, ਉਹ ਮਸਾਜਰ ਵਗੈਰਾ ਕਿੱਥੇ ਕੰਮ ਕਰਦੇ ਨੇ। ਫਿਰ ਮੈਂ ਵੀ ਸੋਚਿਆ ਸੀ ਮੈਂ ਮੰਗਾ ਲਵਾਂ, ਪਰ ਨਹੀਂ ਮਾਂ, ਆਪਾਂ ਨੈਚੁਰਲ ਤਰੀਕੇ ਨਾਲ ਹੀ ਕਰਨਾ, ਠੀਕ ਹੈ। ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਆਪਾਂ ਗੁੱਤ ਕਰ ਲਓ। ਮੋਟੀ ਗੁੱਤ ਚੈਲੰਜ ਚੱਲ ਰਿਹਾ ਤਾਂ ਗੁੱਤ ਕਰਨੀ ਤਾਂ ਬਣਦੀ ਹੈ, ਠੀਕ ਹੈ। ਮੈਂ ਵੀ ਇੱਥੇ ਗੁੱਤ ਕਰ ਲਈ ਹੈ ਜੀ, ਠੀਕ ਹੈ। ਤੇ ਬਹੁਤ ਹੀ ਵਧੀਆ ਰਿਜ਼ਲਟ ਹੈ। ਹੁਣ ਮੈਂ ਇਹਨੂੰ ਰੈਗੂਲਰ ਯੂਜ਼ ਕਰੂੰਗੀ, ਠੀਕ ਹੈ। ਆਪਣੇ ਘਰਦਿਆਂ ਨੂੰ ਦੇ ਦੂੰ, ਉਹ ਯੂਜ਼ ਕਰ ਲੈਣਗੇ, ਲੇਕਿਨ ਮੈਂ ਤਾਂ ਡੇ ਬਾਏ ਡੇ ਕੁਛ ਨਾ ਕੁਛ ਟਰਾਈ ਕਰਦੀ ਰਹਿੰਦੀ ਹਾਂ, ਤਾਂ ਮੇਰਾ ਤਾਂ ਇਹ ਚੱਲਦਾ ਹੀ ਨਹੀਂ ਹੈਗਾ। ਬਟ ਤੁਸੀਂ ਇਹਨੂੰ ਪੰਦਰਾਂ ਦਿਨ, ਜੇ ਤੁਸੀਂ ਥੋੜ੍ਹੇ ਜਿਹੇ ਜਿੱਲੜ ਹੋ, ਮਤਲਬ ਟਾਈਮ ਨਹੀਂ ਹੁੰਦਾ ਜਾਂ ਤੁਹਾਡੇ ਕੋਲ, ਤਾਂ ਤੁਸੀਂ ਇਹਨੂੰ ਬਣਾ ਕੇ ਰੱਖ ਲਓ ਤੇ ਡੇਲੀ ਯੂਜ਼ ਕਰੋ, ਤੁਹਾਨੂੰ ਬਹੁਤ ਹੀ ਵਧੀਆ ਬੈਨੀਫਿਟ ਮਿਲੂਗਾ। ਪੀਓ ਵੀ ਇਹਨੂੰ ਨਾਲ, ਠੀਕ ਹੈ। ਹੁਣ ਆਮਲੇ ਔਰ ਕੜੀ ਪੱਤੇ ਬਾਰੇ ਮੈਂ ਤੁਹਾਨੂੰ ਕੀ ਦੱਸਾਂ, ਤੁਸੀਂ ਸਾਰੇ ਹੀ ਜਾਣਦੇ ਹੋ ਵੀ ਆਮਲੇ 'ਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਤੇ ਆਪਣੀ ਹੇਅਰ ਗਰੋਥ ਲਈ ਇਹ ਕਿੰਨਾ ਵਧੀਆ ਹੁੰਦਾ। ਵਿਟਾਮਿਨ ਸੀ ਆਪਣੀ ਸਕਿਨ ਲਈ ਵੀ ਕਿੰਨਾ ਵਧੀਆ ਹੁੰਦਾ। ਆਪਾਂ ਨੂੰ ਰੋਜ਼ ਇੱਕ ਆਮਲਾ ਜ਼ਰੂਰ ਖਾਣਾ ਚਾਹੀਦਾ, ਚਾਹੇ ਆਪਾਂ ਮੁਰੱਬਾ ਖਾਓ, ਆਮਲੇ ਦਾ ਅਚਾਰ ਖਾਓ, ਕੱਚਾ ਆਮਲਾ ਖਾ ਲਓ, ਵਧੀਆ, ਕੁੜੀਆਂ ਤਾਂ ਖਾ ਹੀ ਲੈਂਦੀਆਂ ਨੇ, ਹਨਾ, ਤੇ ਉਹ ਖਾ ਸਕਦੇ ਹੋ ਤੁਸੀਂ, ਠੀਕ ਹੈ। ਆਂਵਲੇ ਦੇ ਸ਼ੋਟਸ ਬਣਾ ਕੇ ਪੀ ਸਕਦੇ ਹੋ, ਠੀਕ ਹੈ। ਜਿਵੇਂ ਹੁਣ ਆ ਮੈਂ ਤੁਹਾਨੂੰ ਦੱਸਿਆ, ਐਵੇਂ ਵੀ ਤੁਸੀਂ ਬਣਾ ਕੇ ਪੀ ਸਕਦੇ ਹੋ। ਮਤਲਬ ਡੇਲੀ ਆਪਾਂ ਨੂੰ ਇੱਕ ਆਂਵਲਾ ਖਾਣਾ ਹੀ ਚਾਹੀਦਾ, ਠੀਕ ਹੈ ਜੀ। ਕੜੀ ਪੱਤਾ, ਕੜੀ ਪੱਤਾ ਆਪਣੀ ਹੇਅਰ ਗਰੋਥ ਲਈ, ਇਹ ਦੋਨੇ ਚੀਜ਼ਾਂ ਹੇਅਰ ਗਰੋਥ ਨੂੰ ਬੂਸਟ ਕਰਦੇ ਨੇ, ਵਾਲਾਂ ਨੂੰ ਥਿੰਨ ਤੋਂ ਮੋਟਾ ਕਰਦੇ ਨੇ, ਪਤਲੇ ਤੋਂ ਮੋਟਾ ਕਰਦੇ ਨੇ, ਠੀਕ ਹੈ। ਆਪਣੇ ਜਿਹੜੇ ਜੜ੍ਹਾਂ ਨੇ, ਵਾਲਾਂ ਦੀ ਜੜ੍ਹਾਂ, ਉਹਨਾਂ ਨੂੰ ਮਜ਼ਬੂਤ ਕਰਦੇ ਨੇ ਤਾਂ ਕਿ ਆਪਣੀ ਹੇਅਰ ਗਰੋਥ ਜਲਦੀ ਹੋਵੇ, ਹਨਾ। ਤੇ ਮਤਲਬ ਆਪਣੇ ਵਾਲ ਨੂੰ ਓਵਰਆਲ ਇਹ ਹੈਲਦੀ ਰੱਖਦੇ ਨੇ, ਸਟਰੋਂਗ ਰੱਖਦੇ ਨੇ, ਠੀਕ ਹੈ। ਤੇ ਉਹਨਾਂ ਦੀ ਜਿਹੜੀ ਗਰੋਥ ਹੈ ਉਹ ਹੁੰਦੀ ਹੀ ਰਹਿੰਦੀ ਹੈ, ਠੀਕ ਹੈ ਜੀ। ਤੇ ਇਹ ਰੈਮੇਡੀ ਤੁਸੀਂ ਜ਼ਰੂਰ ਫੋਲੋ ਕਰੋ, ਠੀਕ ਹੈ। ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਸਿੰਪਲ ਜਿਹੀ ਰੈਮੇਡੀ ਹੈ, ਬਣਾ ਕੇ ਫੋਲੋ ਕਰੋ ਤੁਸੀਂ, ਫਿਰ ਦੱਸਿਓ ਰਿਜ਼ਲਟ। ਇੱਕ ਮਹੀਨੇ ਇੱਕ ਮਹੀਨੇ ਲਗਾਤਾਰ ਇਹਨੂੰ ਯੂਜ਼ ਕਰ ਲਓ, ਉਸ ਤੋਂ ਬਾਅਦ ਮੈਨੂੰ ਰਿਜ਼ਲਟ ਦੱਸਿਓ, ਠੀਕ ਹੈ ਜੀ। ਬਹੁਤ ਹੀ ਵਧੀਆ ਰੈਮੇਡੀ ਹੈ। ਤੁਸੀਂ ਵੀ ਮੇਰੇ ਨਾਲ ਚੈਲੰਜ 'ਚ ਜੁੜ ਸਕਦੇ ਹੋ। ਮੋਟੀ ਗੁੱਤ ਚੈਲੰਜ ਅੱਜ ਸੀਗਾ ਦਿਨ ਚੌਥਾ, ਠੀਕ ਹੈ। ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਲਈ ਬਸ ਇੰਨਾ ਹੀ। ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਸੋਹਣਾ ਸੋਹਣਾ ਪਿਆਰ ਆਪਣਾ ਭੇਜਦੇ ਰਹੋ, ਠੀਕ ਹੈ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਠੀਕ ਹੈ। ਤੇ ਹੋ ਸਕਦਾ ਕੱਲ੍ਹ ਨੂੰ ਮੈਂ ਲਾਈਵ ਆਵਾਂ, ਠੀਕ ਹੈ। ਕੱਲ੍ਹ ਨੂੰ ਦੁਸਹਿਰੇ ਵਾਲਾ ਦਿਨ ਹੈ, ਹੋ ਸਕਦਾ ਲਾਈਵ ਆਵਾਂ ਜਾਂ ਟਾਈਮ ਨਹੀਂ ਲੱਗਿਆ, ਹੋ ਸਕਦਾ ਵੀਡੀਓ ਵੀ ਨਾ ਅਪਲੋਡ ਕਰਾਂ, ਬਟ ਕੋਸ਼ਿਸ਼ ਕਰੂੰਗੀ ਕਿ ਲਾਈਵ ਆਵਾਂ, ਠੀਕ ਹੈ ਜੀ। ਤੇ ਕੱਲ੍ਹ ਨੂੰ ਆਪਾਂ ਆਪਣੇ ਹੇਅਰ ਨੂੰ ਦਵਾਂਗੇ ਥੋੜਾ ਜਿਹਾ ਆਰਾਮ ਤੇ ਅਗਲੇ ਦਿਨ ਆਪਾਂ ਕਰਾਂਗੇ ਸਟਾਰਟ, ਠੀਕ ਹੈ ਜੀ, ਮੋਟੀ ਗੁੱਤ ਚੈਲੰਜ ਡੇ ਪੰਜ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧਿਆਨ ਰੱਖਿਓ ਆਪਣਾ।